ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਵਿਖਾਉਂਦੇ ਆ ਤੁਹਾਨੂੰ ਕਿ ਦੀਨਾਨਗਰ ਦਾ ਰੇਲਵੇ ਸਟੇਸ਼ਨ ਜਿਹੜਾ ਹੈ, ਉਹ ਨਵਾਂ ਬਣ ਗਿਆ। ਨਵੇਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਪਹਿਲਾਂ ਪਹਿਲੀ ਇਮਾਰਤ ਸੀਗੀ, ਤਾਂ ਹੁਣ ਨਵੀਂ ਬਿਲਡਿੰਗ ਦੀ ਗੱਲ ਕਰ ਦਈਏ ਕਿ ਨਵੀਂ ਬਿਲਡਿੰਗ ਬਣ ਗਈ ਹੈ ਔਰ ਲੋਕਾਂ ਨੂੰ ਇੱਥੇ ਸੁਵਿਧਾਵਾਂ ਕੀ ਮਿਲਦੀਆਂ ਨੇ ਔਰ ਪਰੇਸ਼ਾਨੀਆਂ ਕੀ ਰਹਿੰਦੀਆਂ ਨੇ। ਪਹਿਲਾਂ ਕੀ ਪਰੇਸ਼ਾਨੀਆਂ ਸੀ ਤਾਂ ਹੁਣ ਕੀ ਨੇ, ਤਾਂ ਸੁਵਿਧਾਵਾਂ ਕੀ ਮਿਲਦੀਆਂ ਨੇ ਲੋਕਾਂ ਨੂੰ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਦੇ ਹਾਂ। ਫਿਰ ਤੁਹਾਨੂੰ ਦੱਸਦੇ ਹਾਂ ਕਿ ਨਵੇਂ ਸਟੇਸ਼ਨ ਦੀ ਗੱਲ ਕਰ ਦਈਏ ਕਿ ਜਿਵੇਂ ਪਲੇਟਫਾਰਮ ਨਵਾਂ ਬਣਦਾ ਹੈ ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਟੈਕਨੀਕਾਂ ਨਵੀਆਂ ਲਗਾਈਆਂ ਜਾਂਦੀਆਂ। ਜਿਵੇਂ ਦੂਰ ਤੱਕ ਤੁਸੀਂ ਵੇਖ ਰਹੇ ਹੋ ਕਿ ਸਾਰੇ ਟਾਇਲ ਪੱਥਰ ਲੱਗਾ ਹੋਇਆ, ਬਿਲਕੁਲ ਕਲੈਰਿਟੀ ਹੈ। ਔਰ ਦੂਸਰੀ ਤਰਫ ਨਵੀਂ ਇਮਾਰਤ ਜਿਹੜੀ ਹੈ ਉਹ ਵੀ ਤੁਹਾਨੂੰ ਦੱਸ ਦਈਏ। ਲੇਕਿਨ ਇੱਕ ਗੱਲ ਤੁਹਾਨੂੰ ਦੱਸ ਦਈਏ, ਜੋ ਸਾਨੂੰ ਇੱਥੇ ਆਉਣ ਜਾਣ ਵਾਲੇ ਯਾਤਰੀਆਂ ਨੇ ਦੱਸਿਆ ਕਿ ਬਾਥਰੂਮਾਂ ਦੀ ਜਿਹੜੀ ਸੁਵਿਧਾ ਹੈ ਉਹ ਇੱਥੇ ਨਹੀਂ ਹੈ, ਕਿਉਂਕਿ ਇਹ ਨਵੀਂ ਇਮਾਰਤ ਦੇ ਵਿੱਚ ਆਮ ਪਬਲਿਕ ਵਾਸਤੇ ਜਨਰਲ ਬਾਥਰੂਮ ਜਿਹੜੇ ਆ ਉਹ ਨਹੀਂ ਹੈ। ਹਾਂ, ਬਾਥਰੂਮ ਹੈਗੇ ਨੇ, ਲੇਕਿਨ ਇਸ ਤੋਂ ਪਹਿਲਾਂ ਬਿਲਕੁਲ ਅਗਲੀ ਸਾਈਡ ਦੇ ਉੱਤੇ। ਤਾਂ ਨਵੀਂ ਇਮਾਰਤ ਵਿੱਚ ਜੇ ਕੋਈ ਲੇਡੀਜ਼, ਕੋਈ ਬੱਚੇ ਉਹਨਾਂ ਦੇ ਨਾਲ ਆ ਜਾਂਦੇ ਆ ਤਾਂ ਫਿਰ ਪਰੇਸ਼ਾਨੀਆਂ ਆਉਂਦੀਆਂ ਨੇ। ਔਰ ਸੈਂਟਰ ਦੇ ਜਿਹੜੇ ਮਹਿਕਮੇ ਆ, ਇਹਨਾਂ ਦੇ ਵਿੱਚ ਸੈਂਟਰ ਦੇ ਵਿੱਚ ਹੀ ਕੀ ਸਕੀਮਾਂ ਲੱਗਦੀਆਂ ਨੇ, ਕਿਵੇਂ ਇਸ ਦੇ ਉੱਤੇ ਬਣਾਇਆ ਜਾਣਾ ਹੈ, ਇਹ ਸਿਰਫ ਉੱਥੋਂ ਦਾ ਸਟਰਕਚਰ ਉਹੀ ਜਾਣਦੇ ਆ। ਇੱਥੇ ਤਾਂ ਅਸੀਂ ਲੋਕਲ ਦੀ ਗੱਲ ਕਰੀਏ ਤਾਂ ਲੋਕਲ ਦੇ ਐਮਐਲਏ, ਮੰਤਰੀ ਨੂੰ ਅਸੀਂ ਅਪੀਲ ਕਰ ਸਕਦੇ ਹਾਂ ਕਿ ਇੱਥੇ ਆਮ ਪਬਲਿਕ ਵਾਸਤੇ ਬਾਥਰੂਮ ਬਣਨੇ ਚਾਹੀਦੇ ਆ। ਲੇਕਿਨ ਜਦੋਂ ਸੈਂਟਰ ਦੇ ਮਹਿਕਮੇ ਦਾ ਕੰਮ ਹੁੰਦਾ ਤਾਂ ਫਿਰ ਲੋਕਲ ਐਮਐਲਏ, ਲੋਕਲ ਮੰਤਰੀ ਜਿਹੜਾ, ਉਹਨਾਂ ਨੂੰ ਇੱਥੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਸੈਂਟਰ ਦੀਆਂ ਸਕੀਮਾਂ ਨੇ। ਜਦੋਂ ਅਸੀਂ ਇਸ ਪਲੇਟਫਾਰਮ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਆਫਿਸ ਬਣੇ ਨੇ, ਇਹ ਇਮਾਰਤ ਬਣੀ ਆ, ਸ਼ੈੱਡ ਬਣੀ ਆ, ਪੱਖੇ ਲੱਗੇ ਆ, ਪੂਰੀਆਂ ਸੁਵਿਧਾਵਾਂ ਨਾਲ ਲੈਸ ਆ। ਲੇਕਿਨ ਸਿਰਫ ਇੱਕੋ ਕਮੀ ਹੈ ਕਿ ਨਵੀਂ ਬਿਲਡਿੰਗ ਦੇ ਵਿੱਚ, ਨਵੀਂ ਇਮਾਰਤ ਵਿੱਚ ਜਨਰਲ ਆਮ ਪਬਲਿਕ ਵਾਸਤੇ ਬਾਥਰੂਮ ਜਿਹੜੇ ਆ ਉਹ ਨਹੀਂ ਬਣਾਏ ਗਏ, ਕਿਉਂਕਿ ਸਵੀਪਰ ਦੀ ਜਿਹੜੀ ਆ ਇੱਥੇ ਬਹੁਤ ਜ਼ਿਆਦਾ ਕਮੀ ਰਹਿੰਦੀ ਆ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਔਰ ਹੋਰ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਇਹ ਸਟੇਸ਼ਨ ਦੇ ਉੱਤੇ, ਜਿਵੇਂ ਤੁਸੀਂ ਗੁਰਦਾਸਪੁਰ ਦਾ ਵੇਖਦੇ ਹੋ, ਪਠਾਨਕੋਟ ਦਾ ਵੇਖਦੇ ਹੋ, ਅੰਮ੍ਰਿਤਸਰ ਦਾ ਵੇਖਦੇ ਹੋ, ਤਾਂ ਆਮ ਸਟੇਸ਼ਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੁਹਾਡੇ ਸਾਹਮਣੇ ਆਉਂਦੀਆਂ, ਤੁਸੀਂ ਇਸ ਬਾਰੇ ਕਮੈਂਟ ਜ਼ਰੂਰ ਕਰਨਾ ਹੈ। ਔਰ ਜਿਵੇਂ ਆਹ ਤਸਵੀਰਾਂ ਵੇਖ ਰਹੇ ਹੋ, ਸਾਫ਼ ਸਫਾਈ ਵੇਖ ਰਹੇ ਹੋ, ਨਵੀਂ ਇਮਾਰਤ ਵੇਖ ਰਹੇ ਹੋ ਔਰ ਰੁੱਖ ਲੱਗੇ ਵੇਖ ਰਹੇ ਹੋ, ਸ਼ੈੱਡ ਬਣੀ ਵੇਖ ਰਹੇ ਹੋ, ਇਹ ਬਿਲਕੁਲ ਵਧੀਆ, ਸਟਰਕਚਰ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈ, ਪੂਰਾ ਪ੍ਰੋਪਰ ਵਧੀਆ ਤਰੀਕੇ ਨਾਲ ਤਿਆਰ ਹੋਇਆ। ਲੇਕਿਨ ਸਿਰਫ ਕਮੀ ਪੇਸ਼ੀ ਕੀ ਹੈ ਕਿ ਇਹ ਨਵੀਂ ਇਮਾਰਤ ਦੇ ਵਿੱਚ ਆਮ ਪਬਲਿਕ ਵਾਸਤੇ, ਜਨਰਲ ਜੋ ਵੀ ਆਮ ਪਬਲਿਕ ਆਉਂਦੀ ਆ, ਜੋ ਪੈਸੰਜਰ ਆਉਂਦੇ ਆ, ਕਈ ਵਾਰ ਟ੍ਰੇਨ ਲੇਟ ਹੋ ਜਾਂਦੀ ਆ।